ਗੁਰਦੁਆਰਾ ਗੁਰੂ ਕੇ ਬਾਗ ਦੇ ਵਿੱਚ ਆਪਾਂ ਪਹੁੰਚੇ ਸੀ ਤੇ ਤੁਹਾਨੂੰ ਸਭ ਕੁਝ ਦਿਖਾਇਆ, ਪਰ ਉਸ ਤੋਂ ਇਲਾਵਾ ਇੱਕ ਚੀਜ਼ ਆਪਾਂ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਜਿਹੜੀ ਚੀਜ਼ਾਂ ਅੱਜ ਸਾਡੇ ਪਿੰਡਾਂ ਚੋਂ, ਸਾਡੇ ਸ਼ਹਿਰਾਂ ਦੇ ਵਿੱਚੋਂ ਗਾਇਬ ਹੋ ਚੁੱਕੀਆਂ। ਉਸ ਟਾਈਮ ਦਾ ਮਤਲਬ ਕਿ ਉਸ ਸਮੇਂ ਦਾ ਉਸੇ ਤਰ੍ਹਾਂ ਹੀ ਇਹ ਚੀਜ਼ ਲੱਗੀ ਹੋਈ ਆ, ਪਰ ਅੱਜ ਚਲੋ ਨਵੇਂ ਤੌਰ ਤੇ ਲਾ ਦਿੱਤੀ ਗਈ, ਪਰ ਉਹੀ ਓਲਡ ਆ। ਇਸ ਤੋਂ ਇਲਾਵਾ ਤੁਹਾਨੂੰ ਦਿਖਾਉਣਾ ਚਾਹਾਂਗੇ, ਇੱਥੋਂ ਬਾਲਟੀ ਨਾਲ ਜਲ ਨਿਕਲਦਾ, ਖੂਹ ਅੱਜ ਵੀ ਚੱਲਦਾ। ਤੇ ਉਸ ਤੋਂ ਇਲਾਵਾ ਦੇਖ ਤੁਸੀਂ ਆਹ ਦੇਖੋ ਇੱਧਰ ਜਿਹੜਾ ਉਹ ਉਸ ਟਾਈਮ ਘੁੰਮਣ ਵਾਲਾ ਚੱਕਰ ਜਾਂ ਜੋ ਵੀ ਸਿਸਟਮ ਸੀ ਪੁਰਾਤਨ, ਜਿਹੜਾ ਲੋਹਾ ਲੱਗਾ, ਲੱਕੜ ਲੱਗੀ, ਤੁਹਾਨੂੰ ਦਿਖਾ ਦਿੰਦੇ ਆ, ਥੋੜ੍ਹਾ ਕਲੋਜ਼ ਕਰ ਦਿਓ। ਤੇ ਆਹ ਖੂਹ ਉਸੇ ਤਰ੍ਹਾਂ ਪੁਰਾਤਨ ਸਾਂਭਿਆ ਗਿਆ, ਇਹਦੇ ਵਿੱਚ ਪੁਰਾਤਨ ਖੂਹ ਆ। ਤੁਸੀਂ ਦੇਖੋ, ਤੁਹਾਨੂੰ ਥੋੜ੍ਹਾ ਲਾਈਟ ਕਰਕੇ ਦਿਖਾਉਣਾ ਮੈਂ। ਆਹ ਦੇਖੋ, ਗੁਰੂ ਦੀ ਕਿਰਪਾ ਤੇ ਜਲ ਛਕਣ ਵਾਸਤੇ ਲੋਕ ਸੰਗਤਾਂ ਇੱਥੇ ਆਉਂਦੀ ਆ। ਉਹ ਦੇਖੋ ਜਲ, ਤੁਹਾਨੂੰ ਜਲ ਦੇ ਦਰਸ਼ਨ ਵੀ ਕਰਾ ਦਿੰਦੇ ਆ ਅੰਦਰੋਂ। ਬਿਲਕੁਲ ਆਹ ਜਲ ਆ, ਵਿੱਚ ਡੱਬਾ ਵੀ ਡਿੱਗਿਆ ਹੋਇਆ, ਮਤਲਬ ਕਿ ਜਲ ਕੱਢਿਆ ਜਾਂਦਾ ਤੇ ਸੰਗਤਾਂ ਇੱਥੋਂ ਦਰਸ਼ਨ ਕਰਦੀਆਂ ਨੇ। ਆਹ ਦੇਖੋ ਤੁਸੀਂ, ਆਹ ਜਲ ਤੇ ਖੂਹ ਦੇ ਖੂਹ ਦੇ ਤੁਹਾਨੂੰ ਦਰਸ਼ਨ ਕਰਾਏ ਆ ਕਿ ਉਸੇ ਤਰ੍ਹਾਂ ਜਿਵੇਂ ਪਾਣੀ ਕੱਢਦੇ ਹੁੰਦੇ ਸੀ ਰੱਸੀ ਲਾ ਕੇ। ਦੇਖੋ ਤੁਸੀਂ, ਵਾਹਿਗੁਰੂ ਦੀ ਕਿਰਪਾ, ਤੁਹਾਨੂੰ ਦਰਸ਼ਨ ਕਰਾ ਰਹੇ ਆ ਆਪਾਂ। ਖੂਹ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੰਗਤਾਂ ਤੋਂ ਜਲ ਵੀ ਛਕਦੀਆਂ ਨੇ ਤੇ ਖੂਹ ਦੇ ਵਿੱਚ ਨਿਕਲਿਆ ਪਾਣੀ ਠੰਡਾ ਔਰ ਸਾਫ਼ ਸੁਥਰਾ ਪਾਣੀ ਤੋਂ ਦਰਸ਼ਨ ਕਰਕੇ ਆ ਗੁਰੂ ਕੇ ਬਾਗਾਂ ਦੇ ਵਿੱਚ ਦਰਸ਼ਨ ਕਰਕੇ ਜਾਂਦੇ। ਗੁਰਦੁਆਰਾ ਗੁਰੂ ਕੇ ਬਾਗ ਦੇ ਵਿੱਚ ਆਪਾਂ ਪਹੁੰਚੇ ਸੀ ਤੇ ਤੁਹਾਨੂੰ ਸਭ ਕੁਝ ਦਿਖਾਇਆ, ਪਰ ਉਸ ਤੋਂ ਇਲਾਵਾ ਇੱਕ ਚੀਜ਼ ਆਪਾਂ ਤੁਹਾਨੂੰ ਦਿਖਾਉਣਾ ਚਾਹਾਂਗੇ ਕਿ ਜਿਹੜੀ ਚੀਜ਼ਾਂ ਅੱਜ ਸਾਡੇ ਪਿੰਡਾਂ ਚੋਂ, ਸਾਡੇ ਸ਼ਹਿਰਾਂ ਦੇ ਵਿੱਚੋਂ ਗਾਇਬ ਹੋ ਚੁੱਕੀ ਆ, ਉਹ ਚੀਜ਼ ਗੁਰੂ ਦਾ ਖੂਹ। ਗੁਰੂ ਦਾ ਖੂਹ ਜਿੱਥੇ ਕਿ ਤੁਸੀਂ ਦੇਖਿਆ ਹੋਣਾ ਖੂਹ ਅੱਜ ਕੱਲ੍ਹ ਬੰਦ ਹੋ ਚੁੱਕੇ ਪਿੰਡਾਂ ਦੇ ਵਿੱਚ ਤੇ ਪਾਣੀ ਤੋਂ ਉਹਨਾਂ 'ਚ ਆਉਂਦਾ ਨਹੀਂ, ਪਰ ਗੁਰੂ ਸਾਹਿਬ ਦੇ ਗੁਰੂ ਕੇ ਬਾਗ ਦੇ ਵਿੱਚ ਇਹ ਖੂਹ ਜਿੱਥੋਂ ਮਾਤਾ ਗੁਜਰ ਕੌਰ ਜੀ ਕੀ ਪਤਾ ਜਲ ਉਸ ਟਾਈਮ ਕੱਢਦੇ ਹੋਣ, ਉਹਨਾਂ ਦੇ ਸੇਵਾਦਾਰ ਨਾਲ ਕੱਢਦੇ ਹੋਣ, ਜਿਹੜੀ ਸੰਗਤਾਂ ਕੱਢਦੇ ਹੋਣ, ਉਹ ਜਿਹੜਾ ਖੂਹ ਅੱਜ ਵੀ ਇੱਥੇ ਮੌਜੂਦ ਆ। ਉਸੇ ਤਰ੍ਹਾਂ ਇੱਥੋਂ ਪਾਣੀ ਨਿਕਲਦਾ। ਦੇਖੋ ਤੁਸੀਂ ਬਾਲਟੀ ਦੇ ਵਿੱਚ, ਤੁਹਾਨੂੰ ਆਹ ਚੀਜ਼ਾਂ ਦਰਸ਼ਨ ਤਾਂ ਕਰਾ ਰਹੇ ਆ, ਘਰ ਬੈਠੇ ਤੁਸੀਂ ਦਰਸ਼ਨ ਕਰ ਸਕਦੇ ਆ। ਜਲ ਨਿਕਲਦਾ, ਇੱਥੋਂ ਜਲ ਕੱਢ ਲੈਂਦੇ ਆ ਤੇ ਜਲ ਕੱਢਣ ਤੋਂ ਬਾਅਦ ਇੱਥੋਂ ਛਕ ਛਕ ਕੇ ਸੰਗਤ ਜਿਹੜਾ ਜਾਂਦੀ ਹੈ। ਆਹ ਦੇਖੋ, ਉਸ ਟਾਈਮ ਦਾ ਮਤਲਬ ਕਿ ਉਸ ਸਮੇਂ ਦਾ ਉਸੇ ਤਰ੍ਹਾਂ ਹੀ ਇਹ ਚੀਜ਼ ਲੱਗੀ ਹੋਈ ਆ, ਪਰ ਅੱਜ ਚਲੋ ਨਵੇਂ ਤੌਰ ਤੇ ਲਾ ਦਿੱਤੀ ਗਈ, ਪਰ ਉਹੀ ਓਲਡ ਆ। ਇਸ ਤੋਂ ਇਲਾਵਾ ਤੁਹਾਨੂੰ ਦਿਖਾਉਣਾ ਚਾਹਾਂਗੇ, ਇੱਥੋਂ ਬਾਲਟੀ ਨਾਲ ਜਲ ਨਿਕਲਦਾ, ਖੂਹ ਅੱਜ ਵੀ ਚੱਲਦਾ। ਤੇ ਉਸ ਤੋਂ ਇਲਾਵਾ ਦੇਖ ਤੁਸੀਂ ਆਹ ਦੇਖੋ ਇੱਧਰ ਜਿਹੜਾ ਉਹ ਉਸ ਟਾਈਮ ਘੁੰਮਣ ਵਾਲਾ ਚੱਕਰ ਜਾਂ ਜੋ ਵੀ ਸਿਸਟਮ ਸੀ ਪੁਰਾਤਨ, ਜਿਹੜਾ ਲੋਹਾ ਲੱਗਾ, ਲੱਕੜ ਲੱਗੀ, ਤੁਹਾਨੂੰ ਦਿਖਾ ਦਿੰਦੇ ਆ, ਥੋੜ੍ਹਾ ਕਲੋਜ਼ ਕਰ ਦਿਓ। ਤੇ ਆਹ ਖੂਹ ਉਸੇ ਤਰ੍ਹਾਂ ਪੁਰਾਤਨ ਸਾਂਭਿਆ ਗਿਆ। ਦੇਖੋ ਤੁਸੀਂ ਕਿਵੇਂ ਚੱਕਰੀ ਜਿਹੀ ਲੱਗੀ ਹੋਈ ਆ, ਸਾਰੇ ਜਲ ਕੱਢਦੇ ਹੁੰਦੇ ਸੀ। ਤੇ ਆ ਖੂਹ ਗੁਰੂ ਦਾ ਅੱਜ ਵੀ ਇੱਥੇ ਮੌਜੂਦ ਹੈ। ਮਾਤਾ ਗੁਜਰ ਕੌਰ ਜੀ ਤੇ ਗੁਰੂ ਕੇ ਬਾਗ ਦੇ ਵਿੱਚ ਜਦੋਂ ਗੁਰੂ ਸਾਹਿਬ ਜੀ ਦਾ ਉਹਨਾਂ ਦਾ ਮੇਲ ਹੁੰਦਾ, ਇਹ ਖੂਹ ਦਾ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ ਗੁਰੂ ਦਾ ਖੂਹ। ਤੇ ਬਹੁਤ ਸੋਹਣੇ ਦਰਸ਼ਨ ਹੋ ਰਹੇ ਆ। ਦੇਖੋ ਸੰਗਤਾਂ ਇੱਥੋਂ ਜਲ ਛਕਦੀਆਂ ਨੇ, ਤੁਸੀਂ ਦੇਖੋ ਤੇ ਸਾਰੇ ਹੀ ਦੇਖ ਦੇਖਦੇ ਨੇ ਵੀ ਕਿ ਇਹ ਕਿਸ ਤਰ੍ਹਾਂ ਦੀ ਅਲੱਗ ਤਰ੍ਹਾਂ ਦੀ ਹੈ ਨਾ। ਅੱਜ ਵੀ ਇਹ ਚਾਲੂ ਹੈ, ਇਹਦੇ ਵਿੱਚ ਜਲ ਅੱਜ ਵੀ ਆਉਂਦਾ ਤੇ ਆਹ ਪੂਰਾ ਸਾਂਭਿਆ ਹੋਇਆ ਉਸ ਸਮੇਂ ਦਾ ਤੇ ਪੁਰਾਤਨ ਖੂਹ। ਤੁਸੀਂ ਇਹ ਦਿਖਾਓ ਦੇਖਣ ਦੀ ਪੁਰਾਤਨ ਖੂਹ ਦੇ ਵਿੱਚ ਪਾਣੀ ਦਿਖਾ ਦਿੰਦੇ ਨਾਲ ਤੁਹਾਨੂੰ, ਥੋੜ੍ਹਾ ਅੱਗੇ ਲਿਆਓ, ਦਿਖਾ ਦਿੰਦੇ ਪਾਣੀ, ਪਾਣੀ ਦਿਖਾ ਦਿਓ।
ਅੰਦਰ ਵਿੱਚ ਪੁਰਾਤਨ ਖੂਹ ਆ, ਤੁਸੀਂ ਦੇਖੋ, ਤੁਹਾਨੂੰ ਥੋੜ੍ਹਾ ਲਾਈਟ ਕਰਕੇ ਦਿਖਾਉਣਾ ਮੈਂ। ਆਹ ਦੇਖੋ, ਗੁਰੂ ਦੀ ਕਿਰਪਾ ਤੇ ਜਲ ਛਕਣ ਵਾਸਤੇ ਲੋਕ ਸੰਗਤਾਂ ਇੱਥੇ ਆਉਂਦੀ ਆ। ਉਹ ਦੇਖੋ ਜਲ, ਤੁਹਾਨੂੰ ਜਲ ਦੇ ਦਰਸ਼ਨ ਵੀ ਕਰਾ ਦਿੰਦੇ ਆ ਅੰਦਰੋਂ। ਬਿਲਕੁਲ ਆਹ ਜਲ ਆ, ਵਿੱਚ ਡੱਬਾ ਵੀ ਡਿੱਗਿਆ ਹੋਇਆ, ਮਤਲਬ ਕਿ ਜਲ ਕੱਢਿਆ ਜਾਂਦਾ ਤੇ ਸੰਗਤਾਂ ਇੱਥੋਂ ਦਰਸ਼ਨ ਕਰਦੀਆਂ ਨੇ। ਆਹ ਦੇਖੋ ਤੁਸੀਂ, ਆਹ ਜਲ ਆ ਤੇ ਖੂਹ ਦੇ ਖੂਹ ਦੇ ਤੁਹਾਨੂੰ ਦਰਸ਼ਨ ਕਰਾਏ ਆ ਕਿ ਉਸੇ ਤਰ੍ਹਾਂ ਜਿਵੇਂ ਪਾਣੀ ਕੱਢਦੇ ਹੁੰਦੇ ਸੀ ਰੱਸੀ ਲਾ ਕੇ। ਦੇਖੋ ਤੁਸੀਂ, ਵਾਹਿਗੁਰੂ ਦੀ ਕਿਰਪਾ, ਤੁਹਾਨੂੰ ਦਰਸ਼ਨ ਕਰਾ ਰਹੇ ਆ ਆਪਾਂ ਖੂਹ ਦੇ। ਤੇ ਆਹ ਦੇਖੋ, ਦੂਰ ਤੋਂ ਵੀ ਦਰਸ਼ਨ ਕਰਾ ਦਿੰਦੇ ਆ ਤੁਹਾਨੂੰ ਥੋੜ੍ਹਾ ਜਿਹਾ। ਦੇਖੋ ਪੂਰਾ ਖੂਹ ਆ, ਪਰ ਜਿਹਨੂੰ ਬਹੁਤ ਸਾਂਭ ਕੇ ਰੱਖਿਆ ਰੱਖਿਆ ਪੂਰਬੀ ਸਿੱਖਾਂ ਨੇ, ਜਿਹੜੀ ਵਿਰਾਸਤਾਂ ਸਾਂਭੀਆਂ ਹੋਈਆਂ ਨੇ। ਸਾਡੇ ਪੰਜਾਬ ਹਰਿਆਣਾ ਦੇ ਵਿੱਚ ਜਿਹੜੀ ਗੁਰੂ ਦੀ ਪੁਰਾਤਨ ਜਿਹੜੇ ਖੂਹ ਨੇ ਉਹ ਬੰਦ ਹੋ ਚੁੱਕੇ ਆ ਤੇ ਕੁਛ ਬੰਦ ਵੀ ਕਰ ਦਿੱਤੇ ਗਏ ਆ, ਕੁਛ ਹੈ ਨਾ ਰਹਿ ਗਏ ਆ, ਪਰ ਇੱਥੇ ਦੇਖੋ ਤੁਸੀਂ ਪੂਰਾ ਹੀ ਖੂਹ ਐਵੇਂ ਸਾਂਭਿਆ ਔਰ ਉਹਦੇ 'ਚੋਂ ਜਲ ਵੀ ਨਿਕਲਦਾ ਤੇ ਤੁਹਾਨੂੰ ਦਿਖਾ ਦਾਂਗੇ। ਹਾਂ, ਬਿਲਕੁਲ ਉੱਧਰ ਸੰਗਤਾਂ ਦਰਸ਼ਨ ਕਰਦੀਆਂ ਨੇ ਖੂਹ ਦੇ ਬਾਗ ਦੀਆਂ, ਤੁਸੀਂ ਦੇਖ ਸਕਦੇ ਹੋ। ਬਿਲਕੁਲ ਗੁਰੂ ਕੇ ਬਾਗ ਦਾ ਗੁਰਦੁਆਰਾ ਸਾਹਿਬ, ਤੁਸੀਂ ਦੇਖੋ ਸੰਗਤਾਂ ਦਰਸ਼ਨ ਕਰਕੇ ਇੱਥੇ ਨਾਲ ਗ੍ਰਿਲ ਲਾਈ ਹੋਈ ਹੈ ਵਧੀਆ, ਤੇ ਤਾਂ ਕਿ ਕੋਈ ਮਤਲਬ ਕਿ ਆਉਂਦਾ ਤੇ ਸੰਗਤ ਨੂੰ ਹੱਥਾਂ ਵਿੱਚ ਸੁੱਟ ਸੁੱਟ ਵੀ ਨਾ ਸਕੇ। ਦੇਖੋ ਤੁਸੀਂ ਆਹ ਗੁਰੂ ਕਾ ਬਾਗ ਦੇ ਵਿੱਚ ਤੁਸੀਂ ਦਰਸ਼ਨ ਦੀਦਾਰੇ ਤੁਹਾਨੂੰ ਕਰਾਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਸੰਗਤਾਂ ਤੋਂ ਜਲ ਵੀ ਛਕਦੀਆਂ ਨੇ ਤੇ ਖੂਹ ਦੇ ਵਿੱਚ ਨਿਕਲਿਆ ਪਾਣੀ ਠੰਡਾ ਔਰ ਸਾਫ ਸੁਥਰਾ ਪਾਣੀ ਤੋਂ ਦਰਸ਼ਨ ਕਰਕੇ ਆ ਗੁਰੂ ਕੇ ਬਾਗਾਂ ਦੇ ਵਿੱਚ ਦਰਸ਼ਨ ਕਰਕੇ ਜਾਂਦੀਆਂ ਨੇ। ਜੁੜੇ ਰਹੋ ਇਸ ਪੇਜ ਨਾਲ, ਜਿਸ ਤਰ੍ਹਾਂ ਕਿ ਤੁਹਾਨੂੰ ਦਰਸ਼ਨ ਕਰਾਏ। ਤੇ ਆਹ ਦੇਖੋ ਪੰਜਾਬ ਤੋਂ ਜਿਹੜੀ ਸੰਗਤਾਂ ਇੱਥੇ ਆਉਂਦੀਆਂ ਨੇ, ਦਰਸ਼ਨ ਦੀਦਾਰੇ ਕਰਦੀਆਂ ਨੇ ਤੇ ਬਿਲਕੁਲ ਤੇ ਇਸ ਤਰ੍ਹਾਂ ਹੀ ਜੁੜੇ ਰਹੋ, ਜਿਹੜੀ ਚੀਜ਼ਾਂ ਤੁਹਾਨੂੰ ਦਿਖਾਉਂਦੇ ਰਹਾਂਗੇ ਔਰ ਇਸੇ ਤਰ੍ਹਾਂ ਗੁਰੂ ਸਾਹਿਬ ਦੇ ਸਥਾਨਾਂ ਦੇ ਦਰਸ਼ਨ ਕਰਾਉਂਦੇ ਰਹਾਂਗੇ। ਸ਼੍ਰੀ ਪਟਨਾ ਸਾਹਿਬ ਪਹੁੰਚੇ ਸੀ, ਜਿਹੜੀ ਸੰਗਤਾਂ ਨਹੀਂ ਦਰਸ਼ਨ ਕਰ ਸਕਦੀਆਂ ਉਹਨਾਂ ਨੂੰ ਦਿਖਾਉਣ ਦੀ ਇੱਥੇ ਵੀਡੀਓਜ਼ ਰਾਹੀਂ ਆਪਾਂ ਦਰਸ਼ ਕੋਸ਼ਿਸ਼ ਕਰ ਰਹੇ ਹਾਂ। ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।